ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਵਿੱਚੋਂ ਨਿਕਲੀ ਹੋਈ ਸਿੱਖ ਪੰਥ ਦੀ ਬਹੁਤ ਮਹਾਨ ਜਥੇਬੰਦੀ ਹੈ, ਜਿਹਨੇ ਸਾਰੀ ਜ਼ਿੰਦਗੀ ਪੰਜਾਬ ਦੇ ਲੋਕਾਂ ਲਈ, ਦੇਸ਼ ਦੇ ਲੋਕਾਂ ਲਈ ਔਰ ਸਦਾ ਦੇਸ਼ ਦੇ ਇਤਿਹਾਸ ਵਿੱਚ ਬਹੁਤ ਸੁਨਹਿਰੀ ਕਾਰਜ ਜਿਹੜੇ ਕੀਤੇ ਹੈ। ਕਿਤੇ ਕੋਈ ਜ਼ਿਆਦਤੀਆਂ ਦੇ ਖਿਲਾਫ ਮੋਰਚਾ ਲਾਉਣਾ ਹੋਵੇ, ਕਿਤੇ ਪਾਣੀਆਂ ਦੀ ਗੱਲ ਕਰਨੀ ਹੋਵੇ, ਕਿਤੇ ਕਿਸਾਨਾਂ ਦੀ ਗੱਲ ਕਰਨੀ ਹੋਵੇ ਜਾਂ ਕਿਸੇ ਨਾਲ ਹੋਰ ਧੱਕੇ ਤੇ ਬੇਇਨਸਾਫੀਆਂ ਦੀ ਗੱਲ ਕਰਨੀ ਹੋਵੇ, ਸਿਵਾਏ ਸ਼੍ਰੋਮਣੀ ਅਕਾਲੀ ਦਲ ਤੋਂ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਪਾਰਟੀ ਨੇ ਕਦੀ ਆਵਾਜ਼ ਉਠਾਈ ਹੋਵੇ। ਅੱਜ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਧੱਕਾ ਹੋ ਰਿਹਾ, ਛਾਪਾ ਪੈ ਰਿਹਾ ਉਹਦੇ ਹੱਕਾਂ ਉੱਤੇ, ਉਹਨੂੰ ਤੋੜਿਆ ਜਾ ਰਿਹਾ, ਤਾਂ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜੀ ਆਵਾਜ਼ ਉਠਾ ਸਕਦਾ ਹੈ। ਅੱਜ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਕੋਈ ਗੱਲ ਨਹੀਂ ਮੰਨੀ ਜਾਂਦੀ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਜਿਨ੍ਹਾਂ ਨੇ ਇਹਦੀ ਆਵਾਜ਼ ਉਠਾਈ ਹੈ। ਜੇ ਬੰਦੀ ਸਿੱਖਾਂ ਦੀ ਗੱਲ ਕੀਤੀ ਹੈ, ਬੰਦੀ ਸਿੱਖਾਂ ਨੂੰ ਛਡਾਉਣ ਲਈ, ਤੇ ਮੇਰਾ ਖਿਆਲ ਹੈ ਬੋਲ ਤੇ ਸਾਰੇ ਹੀ ਸਕਦੇ ਹੈ, ਜਿਹੜੀ ਅਸਲੀਅਤ ਤੌਰ ਦੇ ਉੱਤੇ ਲੜਾਈ ਲੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਅੱਜ ਉਹਨਾਂ ਕਾਰਨਾਂ ਕਰਕੇ ਭਾਰਤੀ ਜਨਤਾ ਪਾਰਟੀ ਨੇ ਸਾਡੀ ਜਿਹੜੀ ਸਾਂਝ ਸੀ ਉਹ ਤੋੜੀ ਵੀ, ਤੇ ਅੱਜ ਅਸੀਂ ਇਕੱਲਿਆਂ ਚੋਣ ਵੀ ਇਸ ਕਰਕੇ ਲੜ ਰਹੇ ਹਾਂ। ਸਾਨੂੰ ਗੱਲ ਜਿੱਤਾਂ ਹਾਰਾਂ ਦੀ ਨਹੀਂ ਹੈ, ਗੱਲ ਕਾਮਯਾਬੀਆਂ ਦੀ ਨਹੀਂ ਹੈ, ਗੱਲ ਇਹ ਹੈ ਕਿ ਆਪਣੀ ਹੋਂਦ ਜਿਹੜੀ ਹੈ ਉਹ ਅਣਖ ਤੇ ਆਬਰੂ ਨੂੰ ਅਸੀਂ ਬਚਾਉਣ ਵਾਸਤੇ ਇਸੇ ਧਰਤੀ ਦੇ ਉੱਤੇ ਇਕੱਲੇ ਚੋਣ ਲੜਾਂਗੇ ਔਰ ਲੋਕਾਂ ਨੂੰ ਆਵਾਜ਼ ਦਿਆਂਗੇ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅੱਜ ਦੀ ਸਰਕਾਰ ਜੋ ਧੱਕੇ ਕਰ ਰਹੀ ਹੈ, ਜੋ ਬੇਇਨਸਾਫੀਆਂ ਕਰ ਰਹੀ ਹੈ, ਜੋ ਲੁੱਟਾਂ ਖੋਹਾਂ ਹੋ ਰਹੀਆਂ ਹਨ, ਜਾਂ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਜਿਹੜੀ ਅੱਜ BSF ਦੀ 50 ਕਿਲੋਮੀਟਰ ਤੱਕ ਘੇਰਾ ਕਰ ਦਿੱਤਾ ਗਿਆ ਔਰ ਫਿਰ ਵੀ ਡਾਕੇ ਨਹੀਂ ਹਟਦੇ, ਫਿਰ ਵੀ ਲੁਟੇਰੇ ਨਹੀਂ ਹਟਦੇ, ਫਿਰ ਵੀ ਸਾਡਾ ਲਾਅ ਐਂਡ ਆਰਡਰ ਜਿਹੜਾ ਉਹ ਅੱਜ ਸ਼ਾਂਤੀ ਵਾਲਾ ਨਹੀਂ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਸਰਦਾਰ ਸੋਹਣ ਸਿੰਘ ਜੀ ਠੰਡਲ, ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਡਿਊਟੀ ਲਾਈ ਹੈ ਬਤੌਰ ਲੋਕ ਸਭਾ ਹਲਕਾ ਹੁਸ਼ਿਆਰਪੁਰ, ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਅਸੀਂ ਦਿਨ ਰਾਤ ਇੱਕ ਕਰਾਂਗੇ। ਸਾਡੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰ ਆਏ ਹੈ, ਨੌਜਵਾਨ ਆਏ ਹੈ, ਭਰਾ ਆਏ ਹੈ, ਬਜ਼ੁਰਗ ਆਏ ਹੈ, ਮੇਰੇ ਖਿਆਲ ਅੱਜ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਇਹ ਇੱਕ ਮੀਟਿੰਗ ਨਹੀਂ ਸੀ, ਅਸੀਂ ਛੋਟੀ ਮੀਟਿੰਗ ਬੁਲਾਈ ਸੀ, ਲੇਕਿਨ ਹਜ਼ਾਰਾਂ ਦੀ ਗਿਣਤੀ 'ਚ ਪਹੁੰਚ ਕੇ ਇਹਨਾਂ ਨੇ ਇੱਕ ਰੈਲੀ ਬਣਾ ਦਿੱਤੀ ਹੈ। ਮੈਂ ਸਭ ਦਾ ਧੰਨਵਾਦ ਕਰਦੀ ਹਾਂ ਤੇ ਮੈਂ ਆਸ ਕਰਾਂਗੀ ਇਸੇ ਵਿਸ਼ਵਾਸ ਦੇ ਨਾਲ ਕਿ ਆਉਣ ਵਾਲੇ ਸਮੇਂ 'ਚ ਇਹ ਬਹੁਤ ਵੱਡੀ ਤਾਕਤ ਲੈਣਗੇ ਔਰ ਬਹੁਤ ਵੱਡੀ ਕਾਮਯਾਬੀ ਕਰਨਗੇ। ਮੈਂ ਠੰਡਲ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੀ ਹਾਂ, ਇਹ ਹਲਕਾ ਭੁਲੱਥ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਹੈ ਤੇ ਆਸ ਰੱਖਿਓ ਕਿ ਅਸੀਂ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾਵਾਂਗੇ।
ਬੀਬੀ ਜੀ, ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ ਸੀ ਕਿ ਬੰਦੀ ਸਿੰਘਾਂ ਰਿਹਾ ਨਹੀਂ ਕੀਤਾ ਗਿਆ, ਮੁੜ ਦੁਬਾਰਾ ਚੋਣਾਂ ਆ ਗਈਆਂ, ਕੀ ਲੱਗਦਾ ਕਿ ਇਸ ਪ੍ਰਤੀ ਤੁਸੀਂ ਆਵਾਜ਼ ਉਠਾਈ ਜਾਏਗੀ, ਵਾਰ-ਵਾਰ ਉਠਾਈ ਵੀ ਗਈ?
ਅਸੀਂ ਤੇ ਜਦੋਂ ਸਰਕਾਰ ਵੀ ਕੋਈ ਬਣੇਗੀ, ਅਸੀਂ ਆਪਣੀਆਂ ਸ਼ਰਤਾਂ ਰੱਖ ਕੇ ਕਿਸੇ ਨਾਲ ਗੱਲ ਕਰਾਂਗੇ, ਵਿਦਆਊਟ ਅਸੀਂ ਆਪਣੇ ਕੰਮ ਕਰਾਏ ਤੋਂ ਕਿਸੇ ਨਾਲ ਗੱਲ ਨਹੀਂ ਕਰਾਂਗੇ।
ਠੰਡਲ ਸਾਹਿਬ, ਅੱਜ ਦੀ ਮੀਟਿੰਗ ਜਿਹੜੀ ਹੋਈ ਹੈ, ਉਹ ਮੀਟਿੰਗ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਬੀਬੀ ਜਗੀਰ ਕੌਰ ਜੀ ਦਾ, ਜਿਨ੍ਹਾਂ ਨੇ ਆਪਣੇ ਹਲਕੇ ਭੁਲੱਥ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਕਰਕੇ ਵਿਸ਼ਵਾਸ ਦਵਾਇਆ ਕਿ ਇਹ ਇਲਾਕਾ ਪੰਥਕ ਇਲਾਕਾ ਆ ਔਰ ਹਮੇਸ਼ਾ ਇੱਥੋਂ ਜਿੱਤ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦੀ ਰਹੀ ਆ ਤੇ ਇਸ ਵਾਰ ਵੀ ਵੱਡੀ ਜਿੱਤ ਜਿਹੜੀ ਆ ਉਹ ਦਿੱਤੀ ਜਾਊਗੀ। ਮੈਂ ਇਹਨਾਂ ਦਾ ਧੰਨਵਾਦੀ ਆ ਔਰ ਜੋ ਸਾਰੇ ਹਲਕੇ ਦੇ ਵਿੱਚ ਅੱਜ ਔਰ ਜਾਂ ਸਾਰੇ ਪੰਜਾਬ ਦੇ ਵਿੱਚ ਜੋ ਲੋਕਾਂ ਦੀ ਆਵਾਜ਼ ਆ, ਉਹ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਉਹ ਖੜਦੀ ਨਜ਼ਰ ਆ ਰਹੀ ਆ, ਕਿਉਂਕਿ ਅੱਜ ਬੜੇ ਗੰਭੀਰ ਮਸਲੇ ਆ। ਪੰਜਾਬ ਬੜਾ ਮਾੜੀ ਸਥਿਤੀ ਦੇ ਵਿੱਚੋਂ ਲੰਘ ਰਿਹਾ, ਚਾਹੇ ਇੱਥੇ ਅੱਗੇ ਇਕਨੋਮਿਕ ਪੋਜੀਸ਼ਨ ਆ, ਆਪਣੀ ਆਰਥਿਕ ਤੌਰ ਦੇ ਉੱਪਰ ਜੋ ਪੰਜਾਬ ਲੁੱਟਿਆ ਜਾ ਰਿਹਾ, ਜੋ ਲਾਅ ਐਂਡ ਆਰਡਰ ਦੀ ਗੱਲ ਵਾ, ਅੱਜ ਵੀ ਕਿਵੇਂ ਫਿਰੌਤੀਆਂ ਦਾ ਕੰਮ ਚੱਲ ਰਿਹਾ, ਕਿਵੇਂ ਮਰਡਰ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਇਹ ਸਾਰਾ ਕੁਝ। ਔਰ ਇੱਕ ਵੀ ਵਾਅਦਾ ਇਸ ਸਰਕਾਰ ਨੇ ਨਾ ਪੰਜਾਬ ਦੀ ਨੇ ਪੂਰਾ ਕੀਤਾ ਔਰ ਨਾ ਹੀ ਸਾਨੂੰ ਸੈਂਟਰ ਤੋਂ ਕੋਈ ਇਨਸਾਫ ਮਿਲਿਆ। ਜਿਸ ਕਪੂਰਥਲਾ ਦੀ ਧਰਤੀ ਤੇ ਅੱਜ ਮੈਂ ਆਇਆ, ਇੱਥੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਇੱਕ ਵਾਅਦਾ ਕੀਤਾ ਸੀ ਕਿ ਬੰਦੀ ਸਿੰਘ ਰਿਹਾ ਕੀਤੇ ਜਾਣਗੇ ਔਰ ਅੱਜ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ। ਤੇ ਫਿਰ ਤੁਸੀਂ ਇਹ ਦੇਖ ਲਓ ਵੀ ਉਹ ਪਾਰਟੀਆਂ ਸਾਡੇ ਏਡੇ ਵੱਡੇ ਸਿੱਖ ਕੁਰਬਾਨੀਆਂ ਹੋਣ ਦੇ ਬਾਵਜੂਦ ਅੱਜ ਪੰਜਾਬ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਆ, ਪੰਜਾਬ ਦੇ ਸਿੱਖਾਂ ਦੀ ਰਿਹਾਈ ਨਹੀਂ ਕਰ ਰਹੇ, ਕਿਸਾਨਾਂ ਦੇ ਜੋ ਹਸ਼ਰ ਹੋ ਰਿਹਾ, ਬਹੁਤ ਵੱਡੀਆਂ ਗੱਲਾਂ ਨੇ ਜਿਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੱਗੇ ਵਧਿਆ। ਸਾਡਾ ਨਾਅਰਾ ਪੰਜਾਬ ਬਚਾਓ ਆ। ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਇੱਥੇ ਵੀ ਆਵਾਜ਼ ਬੁਲੰਦ ਕਰਾਂਗੇ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਵੀ ਆਵਾਜ਼ ਬੁਲੰਦ ਕਰਾਂਗੇ ਤਾਂ ਕਿ ਆਪਣੇ ਪੰਜਾਬ ਨੂੰ ਇਨਸਾਫ ਮਿਲ ਸਕੇ।
ਠੰਡਲ ਸਾਹਿਬ, ਪਹਿਲਾਂ ਅਕਾਲੀ ਭਾਜਪਾ ਦੇ ਨਾਲ ਗੱਠਜੋੜ ਸੀਗਾ, ਚੋਣ ਲੜੀ ਸੀ ਲੋਕ ਸਭਾ ਚੋਣ ਦੌਰਾਨ। ਇਸ ਵਾਰ ਅਕਾਲੀ ਦਲ ਇਕੱਲਾ ਲੜ ਰਿਹਾ ਵਾ ਔਰ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਵਾ ਕਿ ਜਿਹੜੀ ਇਹ ਚੋਣ ਮੁਕਾਬਲਾ ਕਿਸ ਤਰ੍ਹਾਂ ਦਾ ਹੋਏਗਾ?
ਦੇਖੋ, ਜਿਵੇਂ ਪਹਿਲਾਂ ਕਿਹਾ ਕਿ ਕੁਝ ਮਸਲੇ ਸਾਡੇ ਪੰਜਾਬ ਦੇ ਬੜੇ ਅਹਿਮ ਮਸਲੇ ਸੀ, ਉਹਨਾਂ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਪੂਰੀ ਨਹੀਂ ਉਤਰੀ। ਉਹਦੇ ਨਾਲ ਨਾਲ ਅੱਜ ਜਿਹੜਾ ਕੁਝ ਇਹੋ ਜਿਹੇ ਮਸਲੇ ਹੋਰ ਵੀ ਆ ਜਿਹੜੇ ਵਿਚਾਰਨ ਦੀ ਲੋੜ ਆ, ਇਕੱਲੇ ਪੰਜਾਬ ਨਾਲ ਨਹੀਂ, ਪੂਰੇ ਸਮੁੱਚੇ ਦੇਸ਼ ਦੇ ਵਿੱਚ ਜਿਹੜੀ ਸਟੇਟਾਂ ਦੇ ਵੱਧ ਅਧਿਕਾਰ ਵਾ ਜਾਂ ਜਿਹੜੇ ਸਾਡੇ ਆਰਥਿਕ ਤੌਰ ਦੇ ਉੱਪਰ ਬੜੇ ਡਾਕੇ ਵੱਜ ਰਹੇ ਆ ਸਟੇਟਾਂ ਤੇ, ਉਹਦੇ ਖਿਲਾਫ ਵੀ ਸ਼੍ਰੋਮਣੀ ਅਕਾਲੀ ਦਲ ਨੇ ਦੁਬਾਰਾ ਫਿਰ ਆਪਣੀ ਆਵਾਜ਼ ਬੁਲੰਦ ਕੀਤੀ ਆ। ਅਸੀਂ ਜਿਹੜਾ ਆਪਣਾ ਫੈਡਰਲ ਸਿਸਟਮ ਆ ਉਹਨੂੰ ਅਗਾਂਹ ਲੈ ਕੇ ਅਸੀਂ ਚੱਲਾਂਗੇ ਤਾਂ ਕਿ ਅੱਜ ਕੋਈ ਵੀ ਜਿਹੜਾ ਸੂਬਾ ਆ, ਚਾਹੇ ਉਹਦਾ GST ਆ, ਚਾਹੇ ਉਹਦਾ ਇਨਕਮ ਟੈਕਸ ਆ, ਉਹ ਸੈਂਟਰ ਲੁੱਟੀ ਜਾ ਰਿਹਾ, ਮਨ ਮਰਜ਼ੀ ਨਾਲ ਸਟੇਟਾਂ ਨੂੰ ਦਿੰਦਾ। ਉਹ ਸਟੇਟਾਂ ਜਿਹੜੀਆਂ ਅੱਜ ਉਹਨਾਂ ਦਾ ਵਿਕਾਸ ਜਿਹੜਾ ਉਹ ਰੁਕ ਗਿਆ ਤੇ ਅਸੀਂ ਪੱਲੇ ਅੱਡ ਕੇ ਉਹਨਾਂ ਕੋਲ ਮਿੰਨਤਾਂ ਕਰਕੇ ਪੈਸੇ ਮੰਗਦੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਆ ਜਿਹੜੀ ਪਹਿਲਾਂ ਵੀ ਸੰਘਰਸ਼ਮਈ ਰਹੀ ਆ ਪੰਜਾਬ ਦੇ ਮਸਲਿਆਂ ਲਈ, ਅੱਜ ਫੇਰ ਇਹਨਾਂ ਮਸਲਿਆਂ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਸੰਘਰਸ਼ਮਈ ਆ। ਬੀਜੇਪੀ ਨੇ ਸਾਡਾ ਇਹਨਾਂ ਗੱਲਾਂ ਦੇ ਵਿੱਚ ਸਾਥ ਨਹੀਂ ਦਿੱਤਾ, ਇਸ ਕਰਕੇ ਸਾਨੂੰ ਇਕੱਲਿਆਂ ਆਪਣੀ ਉਹ ਇਲੈਕਸ਼ਨ ਲੜਨਾ ਹੈ।
ਭਗਵੰਤ ਮਾਨ ਵੱਲੋਂ 13 ਦੀਆਂ 13 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਕੀ ਲੱਗਦਾ ਕਿ 13 ਦੀਆਂ 13 ਸੀਟਾਂ ਉਹਨਾਂ ਰੱਖ ਜਾ ਸਕਦੀ ਜਾਂ ਹੋਰ ਪਾਰਟੀ?
ਦੇਖੋ, ਗੱਲ ਕਹਿਣ ਵਿੱਚ ਕੋਈ ਹਰਜ ਨਹੀਂ, ਮੈਂ ਵੀ ਕਹਿੰਦਾ ਵੀ ਅਕਾਲੀ ਦਲ 13 ਜਿੱਤੂਗਾ। ਇਹ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਨਾ 1 ਜੂਨ ਨੂੰ। ਜੋ ਪੰਜਾਬ ਦੇ ਹਾਲਾਤ ਨੇ ਅੱਜ, ਉਹ ਤੁਸੀਂ ਦੇਖ ਰਹੇ ਆ ਕਿ ਭਗਵੰਤ ਮਾਨ ਦੇ ਪੰਜ ਪੰਜ ਤਾਂ ਮੰਤਰੀ ਖੜੇ ਕਰਨੇ ਪੈ ਗਏ। ਤਿੰਨ, ਦੇਖੋ, ਪੰਜ ਮੰਤਰੀ ਇਲੈਕਸ਼ਨ ਲੜ ਰਹੇ ਆ, ਤਿੰਨ ਐਮਐਲਏ ਇਲੈਕਸ਼ਨ ਲੜ ਰਹੇ ਆ।
ਔਰ ਕੋਈ ਸਿਸਟਮ ਨਹੀਂ ਅੱਜ ਪੰਜਾਬ ਦਾ, ਉਹ ਬੜੀ ਮਾੜੀ ਜਿਹੜੀ ਦੁਰਦਸ਼ਾ ਆ। ਆਰਥਿਕ ਤੌਰ ਤੇ ਕਰਜ਼ਾ ਲੈ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ, ਤੇ ਇਹਨਾਂ ਹਾਲਾਤਾਂ ਦੇ ਵਿੱਚ 13 ਸੀਟਾਂ ਕੌਣ ਦਊਗਾ? ਇਹ 13 ਪਲੱਸ 0 ਵੀ ਰਿਜ਼ਲਟ ਇੱਕੋ ਹੀ ਆਉਂਦਾ, 0 ਪਲੱਸ 13 ਵੀ ਰਿਜ਼ਲਟ ਇੱਕ ਆਉਂਦਾ। ਉਹ ਤੁਸੀਂ
ਇਸ ਵਾਰ ਦਲ ਬਦਲ ਕੇ ਚੋਣ ਲੜੀ ਜਾ ਰਹੀ ਬਹੁਤ ਲੀਡਰਾਂ ਵੱਲੋਂ, ਕੀ ਦੇਖਦੇ ਕਿ ਉਹਨਾਂ ਦਾ ਕੈਰੀਅਰ ਕਿੱਦਾਂ ਦਾ ਰਹੇਗਾ?
ਬਹੁਤ ਮਾੜੀ ਪਿਰਤ ਆ। ਸੁਣਦੇ ਹੁੰਦੇ ਸੀ ਆਇਆ ਰਾਮ ਗਿਆ ਰਾਮ, ਪਰ ਇਸ ਵਾਰੀ ਤਾਂ ਇਹ ਨਹੀਂ ਪਤਾ ਸਵੇਰ ਨੂੰ ਪਤਾ ਚਾਹ ਕਿਸ ਪਾਰਟੀ 'ਚ ਪੀਂਦਾ ਤੇ ਸ਼ਾਮ ਨੂੰ ਖਾਣਾ ਕਿਸ ਪਾਰਟੀ 'ਚ ਖਾਂਦਾ। ਇਹ ਲੋਕਾਂ ਦਾ ਕੋਈ ਯਕੀਨ ਰਿਹਾ ਨਹੀਂ। ਇਸੇ ਕਰਕੇ ਲੋਕ ਜਿਹੜੇ ਆ, ਸਾਨੂੰ ਇਸ ਚੀਜ਼ ਦਾ ਫਖਰ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਅਕਾਲੀ ਦਲ ਜਿਹੜੇ ਉਹਨਾਂ ਦੇ ਵਰਕਰ ਆ, ਉਹਨਾਂ ਨੂੰ ਟਿਕਟਾਂ ਦੇ ਕੇ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ। ਪਰ ਇੱਥੇ ਪਾਰਟੀਆਂ ਜਿਹੜੀਆਂ, ਕਿਉਂਕਿ ਅੱਜ ਬੀਜੇਪੀ ਜਿਹੜੀ ਆ ਸਿਰਫ ਤਿੰਨਾਂ ਤੇ ਲੜਦੀ ਸੀ, ਆ 13 ਲੜਨੀਆਂ ਪੈ ਗਈਆਂ, ਕੈਂਡੀਡੇਟ ਹੈ ਨਹੀਂ ਕੋਈ, ਕਾਂਗਰਸ ਦਾ ਫੜ ਰਿਹਾ, ਸਾਰੀ ਕਾਂਗਰਸ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਉਹਨਾਂ ਦੇ ਸਿਟਿੰਗ ਐਮਪੀ ਜਿਹੜੇ ਆ ਉਹ ਬੀਜੇਪੀ ਦੇ ਵਿੱਚ ਚਲੇ ਗਏ। ਇਹੀ ਹਾਲ ਜਿਹੜਾ ਆਮ ਆਦਮੀ ਪਾਰਟੀ ਦਾ ਆ, ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ ਤੇ ਉਹ ਵੀ ਇਸ ਤਰ੍ਹਾਂ ਕਰ ਰਹੀ ਹੈ। ਉਸ ਕਰਕੇ ਮੈਂ ਸਮਝਦਾ ਕਿ ਇਹ ਪੋਲਿਟਿਕਸ ਦਾ ਮਾੜਾ ਨਿਘਾਰ ਆ। ਹਮੇਸ਼ਾ ਵਫਾਦਾਰੀਆਂ ਜਿਹੜੀਆਂ ਹੁੰਦੀਆਂ, ਚਾਹੇ ਉਹ ਪਾਰਟੀ ਨਾਲ ਹੋਵੇ ਚਾਹੇ ਲੋਕਾਂ ਨਾਲ ਹੋਣ, ਜਿਹੜੇ ਬੰਦੇ ਆਪਣੀ ਪਾਰਟੀ ਨੂੰ ਵਫਾਦਾਰ ਨਹੀਂ, ਉਹ ਲੋਕਾਂ ਦਾ ਕਿਵੇਂ ਵਫਾਦਾਰੀ ਨਿਭਾਉਣਗੇ, ਕਿਵੇਂ ਲੋਕਾਂ ਦੇ ਕੰਮ ਕਰਨਗੇ?